ਇਹ ਪਵਿੱਤਰ ਸਥਾਨ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਿਤਾ ਜੀ ਮਹਿਤਾ ਕਲਿਆਨ ਦਾਸ ਜੀ ਉਹਨਾਂ ਦਾ ਜਨਮ ਇਸ ਪਵਿੱਤਰ ਸਥਾਨ ਤੇ ਹੋਇਆ ਸੀ ਤੇ ਇਹ ਪਿੰਡ ਕਿਹੜਾ ਇਹ ਵੀ ਦੱਸਣ ਜਾ ਰਹੇ ਹਾਂ ਇਹ ਪਿੰਡ ਹੈਗਾ ਜੀ ਲੋਹਾਰਾ ਪਿੰਡ ਹੈ ਤੇ ਗੁਰਦੁਆਰਾ ਡੇਰਾ ਸਾਹਿਬ ਦੇ ਨਾਂ ਤੇ ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ਿਸ਼ੋਭਤ ਹੋਇਆ ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰ ਦੇਵਾਂ ਇਹ ਉਹ ਪ੍ਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਇਹ ਇਤਿਹਾਸਿਕ ਦੇ ਪ੍ਰਾਤਨ ਨਗਰ ਜੀ ਸ੍ਰੀ ਗੁਰੂ ਨਾਨਕ ਦੇਵ ਦਾ ਪਿਤਾ ਪੁਰਖੀ ਨਗਰ ਹੈ ਜਨਮ ਅ 地ਤਾਨ ਬਾਬਾ ਮਹਿਤਾ ਕਾਲੂ ਜੀ ਦਾ ਜੀ ਗੁਰੂ ਨਾਨਕ ਦੇਵ ਦੇ ਪਿਤਾ ਜਿਹਦਾ ਅਧਿਆਰਜ ਨਾਮ ਬਾਬਾ ਮਹਿਤਾ ਕਲਿਆਣ ਦਾ ਜੀ ਦੱਸਿਆ ਹੈ ਜੀ ਉਹਨਾਂ ਦਾ ਜਨਮ ਇੱਥੇ ਹੋਇਆ। ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਾਂ ਗੁਰਦੇਵਾਲ ਸਿੰਘ। ਅਕਸਰ ਅਸੀਂ ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦਿਦਾਰੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਅੱਜ ਜਿਹੜੇ ਪਵਿੱਤਰ ਅਸਥਾਨ ਤੇ ਅਸੀਂ ਪਹੁੰਚਿਆ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ਸ਼ੋਭਤ ਹੈ। ਇਹ ਗੁਰਦੁਆਰੇ ਦਾ ਸਥਾਨ ਕਿਹੜਾ ਹੈ ਤੇ ਕਿੱਥੇ ਹੈ ਤੇ ਇਸ ਸਥਾਨ ਦੇ ਨਾਲ ਸਿੱਖ ਪੰਥ ਦਾ ਕੀ ਲੈਣਾ ਦੇਣਾ ਸਾਰਾ ਕੁਝ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਇਹ ਪਵਿੱਤਰ ਸਥਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਿਤਾ ਜੀ ਮਹਿਤਾ ਕਲਿਆਨ ਦਾਸ ਜੀ ਉਹਨਾਂ ਦਾ ਜਨਮ ਇਸ ਪਵਿੱਤਰ ਸਥਾਨ ਤੇ ਹੋਇਆ ਸੀ ਤੇ ਇਹ ਪਿੰਡ ਕਿਹੜਾ ਇਹ ਵੀ ਦੱਸਣ ਜਾ ਰਹੇ ਹਾਂ ਇਹ ਪਿੰਡ ਹੈਗਾ ਜੀ ਲੋਹਾਰਾ ਪਿੰਡ ਹੈ ਤੇ ਗੁਰਦੁਆਰਾ ਡੇਰਾ ਸਾਹਿਬ ਦੇ ਨਾਲ ਤੇ ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ਸ਼ੋਭਤ ਹੋਇਆ ਹੈ ਇਸ ਸਿੱਖੀ ਦਾ ਇੱਕ ਥੰਮ ਕਹਿ ਸਕਦੇ ਆ ਇਸ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਨੂੰ ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਪਿਤਾ ਜੀ ਨੇ ਆਪ ਜੀ ਨੂੰ ਸੁਲਤਾਨਪੁਰ ਲੋਧੀ ਭੇਜਿਆ ਤੇ ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਵੀ ਠਹਿਰ ਕੇ ਗਏ ਨੇ ਤੇ ਬੇਦੀਆਂ ਦੇ ਵਿਰੋਧ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੋਂ ਜਾਣਾ ਪਿਆ ਕਿਉਂਕਿ ਇਹ ਪਿਤਾਪੁਰਖੀ ਸਥਾਨ ਸੀ ਤੇ ਬੇਦੀਆਂ ਨੇ ਸੋਚਿਆ ਵੀ ਸ਼ਾਇਦ ਗੁਰੂ ਸਾਹਿਬ ਆਪਣਾ ਇੱਥੇ ਜ਼ਮੀਨ ਜਾਇਦਾਦ ਮੱਲਣ ਵਾਸਤੇ ਆਏ ਨੇ ਪਰ ਉਹਨਾਂ ਦੇ ਵਿਰੋਧ ਕਰਨ ਤੇ ਗੁਰੂ ਸਾਹਿਬ ਇੱਥੋਂ ਉੱਠ ਕੇ ਚਲੇ ਜਾਂਦੇ ਨੇ ਬਾਅਦ ਦੇ ਵਿੱਚ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਇਹ ਨਗਰ ਜਿਹੜਾ ਥੇ ਹੋ ਜਾਂਦਾ ਉਸ ਤੋਂ ਬਾਅਦ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਇਸ ਸਥਾਨ ਤੇ ਪਹੁੰਚਦੇ ਨੇ ਤੇ ਇਸ ਸਥਾਨ ਤੇ ਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਨਗਰ ਨੂੰ ਦੁਬਾਰਾ ਵਰਦਾਨ ਦਿੱਤੇ ਕਿ ਇੱਥੇ ਮੇਰੇ ਬਾਬੇ ਨਾਨਕ ਨੇ ਫੇਰਾ ਪਾਇਆ ਸੀ ਤੇ ਇਹ ਸਥਾਨ ਜਿਹੜਾ ਵਧੇ ਫੁੱਲੇਗਾ ਤੇ ਸਿੱਖੀ ਦਾ ਧੁਰਾ ਖਵਾਵੇਗਾ ਸੋ ਸੰਗਤ ਜੀ ਇਹ ਬਹੁਤ ਸੋਹਣਾ ਪਵਿੱਤਰ ਸਥਾਨ ਜਿਹੜਾ ਵਾ ਇਹ ਚੋਲਾ ਸਾਹਿਬ ਦੇ ਨੇੜੇ ਤੇੜੇ ਪਿੰਡ ਲੋਹਾਰਾ ਦੇ ਲਾਗੇ ਪਿੰਡ ਲੋਹਾਰਾ ਦੀਆਂ ਬੇਕਾਂ ਦੇ ਵਿੱਚ ਲਗਭਗ ਇਹ ਸਥਾਨ ਜਿਹੜਾ ਵਾ ਤਰਨਤਾਰਨ ਸਾਹਿਬ ਤੋਂ ਲਗਭਗ 10-15 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਅੱਜ ਤੁਹਾਨੂੰ ਅਸੀਂ ਇਸ ਪੁੱਤਰ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ ਤੇ ਇੱਧਰ ਖੱਬੇ ਪਾਸੇ ਮੇਰੇ ਸਰੋਵਰ ਜਿਹੜਾ ਵਾ ਬਣਿਆ ਹੋਇਆ ਇੱਥੇ ਦੱਸਿਆ ਜਾਂਦਾ ਹੈ ਕਿ ਅੱਜ ਵੀ ਬਹੁਤ ਸਾਰੇ ਲੋਕ ਸ਼ਰਧਾ ਦੇ ਨਾਲ ਆਉਂਦੇ ਹਨ ਇਸ ਸਥਾਨ ਤੇ ਲੋਕ ਸ਼ਰਧਾ ਦੇ ਨਾਲ ਇਸ਼ਨਾਨ ਕਰਦੇ ਹਨ ਤੇ ਇਸ਼ਨਾਨ ਕਰਨ ਤੋਂ ਬਾਅਦ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ ਕਿ ਜਿਵੇਂ ਧਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਲੇ ਹੋਣ ਤੇ ਉਹਨਾਂ ਦੀ ਖੁਸ਼ਬੂ ਅੱਜ ਵੀ ਇਸ ਮਿੱਟੀ ਦੇ ਵਿੱਚ ਸਮੋਈ ਹੋਈ ਹੈ ਇਹ ਪਵਿੱਤਰ ਸਰੋਵਰ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਥਾਨ ਨੂੰ ਸਜਾਉਣ ਤੋਂ ਬਾਅਦ ਇੱਥੇ ਵੱਖ-ਵੱਖ ਬਾਪੁਰਖਾਂ ਵੱਲੋਂ ਇਹ ਸਰੋਵਰ ਸਾਹਿਬ ਗੁਰੂ ਸਾਹਿਬ ਦੀ ਯਾਦ ਵਿੱਚ ਬਣਾਇਆ ਗਿਆ ਸੀ ਇੱਥੇ ਇੱਕ ਪ੍ਰਾਤਨ ਖੂਹ ਵੀ ਮੌਜੂਦ ਹੈ ਔਰ ਸੱਜੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਈਏ ਇਧਰਲੇ ਪਾਸੇ ਉਹ ਸੋਹਣੀ ਬਿਲਡਿੰਗ ਜਿਹੜੀ ਹੈ ਉਹ ਸਥਾਪਤ ਹੈ ਜਿੱਥੇ ਮਹਤਾ ਕਲਿਆਣ ਜੀ ਗੁਰੂ ਸਾਹਿਬ ਦੇ ਪਰਮ ਪੂਜਯ ਪਿਤਾ ਜੀ ਦਾ ਜਨਮ ਹੁੰਦਾ ਹੈ ਅੱਜ ਵੀ ਉਹ ਪੁਰਾਣਾ ਖੂਹ ਜਿਹੜਾ ਇੱਥੇ ਮੌਜੂਦ ਹੈ ਜਿਸ ਖੂਹ ਤੋਂ ਉਹਨਾਂ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਸੀ ਆਪਾਂ ਉਸ ਖੂਹ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਸੰਗਤ ਜੀ ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰ ਦੇਵਾਂ ਇਹ ਉਹ ਪ੍ਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਮੌਜੂਦ ਹੈ ਔਰ ਇਸੇ ਖੂਹ ਤੋਂ ਜਲ ਲੈ ਕੇ ਖੇਤੀਬਾੜੀ ਦਾ ਕਾਰੋਬਾਰ ਜਿਹੜਾ ਕੀਤਾ ਜਾਂਦਾ ਸੀ ਸੰਗਤਾਂ ਨੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਪ੍ਰਾਤਨ ਖੂ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੈ ਤੁਸੀਂ ਉੱਪਰ ਵੀ ਦਿਖਾ ਦਿਓ ਇੱਕ ਈ ਕਿ ਉੱਪਰੋਂ ਇਹਨੂੰ ਪੂਰੀ ਤਰ੍ਹਾਂ ਢੱਕ ਕੇ ਇਹਨੂੰ ਸੰਭਾਲਣ ਵਾਸਤੇ ਉੱਪਰੋਂ ਢੱਕ ਦਿੱਤਾ ਗਿਆ ਪਰ ਅੱਜ ਇਸ ਦੇ ਵਿੱਚ ਜਲਤਾ ਨਹੀਂ ਹੈ ਕਿਉਂਕਿ ਪਾਣੀ ਦਾ ਸਥਿਰ ਜਿਹੜਾ ਥੱਲੇ ਜਾਣ ਕਰਕੇ ਅੱਜ ਇਹ ਖੂ ਤਾਂ ਸੁੱਕ ਸੁੱਕ ਚੁੱਕਾ ਹੈ ਪਰ ਅੱਜ ਵੀ ਇੱਥੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਗੁਰੂ ਸਾਹਿਬ ਜੀ ਦੀ ਖੁਸ਼ਬੂ ਗੁਰੂ ਸਾਹਿਬ ਜੀ ਦੇ ਚਰਨ ਅੱਜ ਵੀ ਇਸ ਖੂ ਨੂੰ ਪਵਿੱਤਰ ਦਰਸਾ ਰਹੇ ਨੇ ਸੋ ਬਹੁਤ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਇੱਥੋਂ ਜਲ ਲੈ ਕੇ ਜਾਂਦੀਆਂ ਨੇ ਬਹੁਤ ਸਾਰੇ ਜਿਤਨਾ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਬਿਮਾਰੀਆਂ ਵਾਸਤੇ ਇੱਥੋਂ ਜਲ ਵੀ ਖੜਦੇ ਹਨ ਤੇ ਬਹੁਤ ਸਾਰੀਆਂ ਦੁੱਖ ਜਿਹੜੇ ਆ ਉਹਨਾਂ ਦੇ ਦੂਰ ਹੁੰਦੇ ਨੇ ਸੋ ਸੰਗਤ ਜੀ ਇਹ ਅਸਥਾਨ ਜਿਹੜਾ ਚੋਲਾ ਸਾਹਿਬ ਦੇ ਨੇੜੇ ਤੇੜੇ ਆ ਤੇ ਗੁਰਦੁਆਰਾ ਡੇਰਾ ਸਾਹਿਬ ਜਦੋਂ ਵੀ ਤੁਸੀਂ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਆਉਂਦੇ ਹੋ ਤੇ ਇੱਕ ਵਾਰੀ ਇੱਥੇ ਦਰਸ਼ਨ ਜ਼ਰੂਰ ਕਰਿਓ ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਰਹਿਣ ਦਾ ਪੂਰਾ ਪ੍ਰਬੰਧ ਹੈ ਬਹੁਤ ਵੱਡੀ ਸਾਰੀ ਬਿਲਡਿੰਗ ਬਣੀ ਹੋਈ ਹੈ ਇੱਥੇ ਸੰਗਤਾਂ ਦਾ ਰਹਿਣ ਬਸੇਰਾ ਵੀ ਹੋ ਸਕਦਾ ਹੈ ਰਹਿਣ ਵਾਸਤੇ ਜਗਾ ਵੀ ਮਿਲੂਗੀ ਔਰ ਸੰਗਤਾਂ ਦੀ ਸਹੂਲਤ ਵਾਸਤੇ 24 ਘੰਟੇ ਲੰਗਰ ਤੁਹਾਨੂੰ ਜਿਹੜੀ ਬਾਬੇ ਨਾਨਕ ਨੇ ਮਰਿਆਦਾ ਚਲਾਈ ਸੀ ਕਿ ਆਏ ਗਏ ਨੂੰ ਪ੍ਰਸ਼ਾਦਾ ਪਹਿਲਾਂ ਮਿਲੇਗਾ ਸੋ ਇਹ ਸਥਾਨ ਤੇ ਲੰਗਰ ਦੀ ਪੂਰੀ ਪੂਰੀ ਸਹੂਬਾ ਜਿਹੜੀ ਆ ਉਹ ਸੰਗਤਾਂ ਵਾਸਤੇ 24 ਘੰਟੇ ਹਾਜ਼ਰ ਰਹਿੰਦੀ ਹੈ ਸੇਵਾਦਾਰ ਪਿੰਡ ਦੀ ਜਿਹੜੀ ਲੋਕਲ ਕਮੇਟੀ ਹੈ ਉਹ ਸੰਗਤਾਂ ਦੀ ਸੇਵਾ ਵੇਰੇ ਸੇਵਾ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਹਨ ਸੋ ਅੱਜ ਦੀ ਵੀਡੀਓ ਜਿਹੜੀ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਜਿੱਥੇ ਪਿਤਾ ਕਾਲੂ ਜੀ ਦਾ ਅਵਤਾਰ ਹੁੰਦਾ ਹੈ ਅਸੀਂ ਉਸ ਅਸਥਾਨ ਤੋਂ ਦਿਖਾ ਰਹੇ ਹਾਂ ਸੋ ਸੰਗਤ ਜੀ ਅੱਜ ਤੁਹਾਨੂੰ ਅਸੀਂ ਜਿਸ ਗੁਰਧਾਮ ਦੇ ਦਰਸ਼ਨ ਕਰਾ ਰਹੇ ਹਾਂ ਆਪਾਂ ਉਸ ਗੁਰਧਾਮ ਦਾ ਸੰਪੂਰਨ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਨਾਲ ਗੁਰੂ ਘਰ ਦੇ ਗ੍ਰੰਥੀ ਸਹਿਬਾਨ ਮੌਜੂਦ ਨੇ ਆਹ ਉਹ ਕਰਦੇ ਗੱਲਾਂ ਮਤਾਂ ਬਾਬਾ ਜੀ ਵੈਗੁਰ ਜੀ ਕਹਤ ਹਾਂ ਅੱਛਾ ਵੈਗੁਰ ਜੀ ਕੀ ਫਤਿਹ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਜੀ ਇਹ ਮਾਰਾ ਇਸ ਸਥਾਨ ਬਾਰੇ ਜਾਣਨਾ ਪਾਓ ਜੀ ਇਹ ਸਥਾਨ ਜਿਹੜਾ ਪਤਾ ਲੱਗਿਆ ਸੀ ਵੀ ਇੱਥੇ ਪਤਾ ਕਾਲੂ ਜੀ ਦਾ ਜਨਮ ਹੁੰਦਾ ਹੈ ਹਾਂਜੀ ਹਾਂਜੀ ਇਹ ਬਾਬੇ ਨਾਨਕ ਦਾ ਪਿੰਡ ਹੈ ਪੂਰਾ ਇਤਿਹਾਸਕ ਹੀ ਹੈ ਜੀ ਉਹ ਵਾਹਿਗੁਰੂ ਜੀ ਦਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਸਾਡੇ ਚੰਨੇ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜਿਨ੍ਹਾਂ ਨੇ ਇੱਕ ਪ੍ਰਾਤੰਤ ਇਤਿਹਾਸਕ ਨਗਰ ਸ੍ਰੀ ਗੁਰਨਾਗ ਦੇਵ ਦੇ ਪਿਤਾ ਪੁਰਖ ਨਗਰ ਦੇ ਵਿੱਚ ਪਹੁੰਚ ਕਰਕੇ ਇਸ ਇਤਿਹਾਸ ਨੂੰ ਉਜਾਗਰ ਕਰਨ ਦੀ ਖੇਚਲ ਕੀਤੀ ਹੈ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਇਤਿਹਾਸਿਕ ਤੇ ਪਰਾਦਰ ਨਗਰ ਜੀ ਸ੍ਰੀ ਗੁਰੂ ਨਾਨਕ ਦੇਵ ਦਾ ਪਿਤਾ ਪੁਰਖੀ ਨਗਰ ਹੈ ਜਨਮ ਅ 地ਤਾਨ ਬਾਬਾ ਮਹਿਤਾ ਕਾਲੂ ਜੀ ਦਾ ਜੀ ਗੁਰੂ ਨਾਨਕ ਦੇਵ ਦੇ ਪਿਤਾ ਜਿਹਦਾ ਇਤਿਹਾਸ ਦੇ ਨਾਮ ਬਾਬਾ ਮਹਿਤਾ ਕਲਿਆਣ ਦਾਸ ਜੀ ਦੱਸਿਆ ਹੈ ਜੀ ਉਹਨਾਂ ਦਾ ਜਨਮ ਇੱਥੇ ਹੋਇਆ ਬਾਬਾ ਨਾਨਕ ਦੇ ਪედაਪੁਰਖੀ ਨਗਰ ਪੱਠੇ ਵਿੰਡਪੁਰ ਦਾ ਇਤਿਹਾਸ ਹੈ ਸਾਰੀ ਸੰਗਤ ਅਗੇ ਬੇਨਤੀ ਪ੍ਰਣਾ ਤ੍ਰੇਮ ਸਰਕਾਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ ਉਹ ਵਾਹਿਗੁਰੂ ਜੀ ਦਾ ਖਾਲਸਾ ਉਹ ਵਾਹਿਗੁਰੂ ਜੀ ਦੀ ਪਦੇ ਇਹ ਪ੍ਰਾਪਤ ਇਤਿਹਾਸਿਕ ਨਗਰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪედაਪੁਰਖੀ ਨਗਰ ਹੈ ਜੀ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਦਾ ਇੱਥੇ ਗੁਰਨਾਗ ਦੇਵ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਦਾ ਦਾ ਜਨਮ ਹੋਇਆ ਸ਼੍ਰੀ ਗੁਰਨਾਗ ਦੇਵ ਦੇ ਦਾਦਾ ਸਿਵਰਾਮ ਜੀ ਪੜਦਾ ਦਾ RAM Narain ji ਇੱਥੇ ਖੇਤੀ ਦਾ ਕੰਮ ਕਰਦੇ ਰਹੇ ਇਤੋਂ ਪੜੇ ਲਿਖੇ ਹੋਣ ਦੇ ਕਾਰਨ ਬਾਬਾ ਮਹਿਤਾ ਕਲਿਆਣ ਦਾਸ ਜੀ ਰਾਏਪੁਰ ਦੇ ਪ੍ਰੇਮ ਕਰਕੇ ਭਾਬ ਰਾਏ ਭੋਇ ਦੇ ਤਲਵੰਡੀ ਚਲੇ ਗਏ ਉੱਥੇ ਗੁਰਨਾਗ ਦੇਵ ਦਾ ਜਨਮ ਹੋਇਆ ਇਸੇ ਪਿੰਡ ਨੂੰ ਮੁੱਖ ਰੱਖ ਕੇ ਬੀਬੀ ਨਾਗ ਦਾ ਰੇਤਾ ਸਰਦਾਂਦਪੁਰ ਲੋਧੀ ਕੀਤਾ ਸੀ ਜੀ ਇਹਦਾ ਪਹਿਲਾ ਨਾਮ ਹੈ ਪੱਠੇਵਿੰਡਪੁਰ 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 ਨਾਮ ਕਹਨ ਤੇ ਜੀ ਖੱਤਰੀ ਬੇਦੀ ਬਰਿੰਧ ਬਸੰਤੇ ਖੱਤਰੀ ਦੇ ਬੇਦੀਆਂ ਦਾ ਬਹੁਤ ਵੱਡਾ ਇਹ ਨਗਰ ਸੀ ਜਦੋਂ ਗੁਰਨਾਗਦੇਵ ਦੀ ਜਵਾਨ ਵਕਤਾ ਹੋਈ ਉਹਨਾਂ ਨੇ ਬੀਬੀ ਨਾਗਿਨ ਨੂੰ ਮਿਲਣ ਦੀ ਤਿਆਰੀ ਕੀਤੀ ਸ਼ਲਦਾਨਪੁਰ ਲੋਧੀ ਨੂੰ ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ ਤਾਂ ਬਾਬਾ ਮਹਿਤਾ ਕਲਿਆਣ ਜੀ ਕਹਿਣ ਲੱਗੇ ਪੁੱਤਰ ਜਦੋਂ ਬੀਬੀ ਨਾਗਿਨ ਨੂੰ ਮਿਲਣ ਵਾਸਤੇ ਚਲੇ ਆਏ ਨਾ ਸਰਦਾਰਪਨ ਬੁਰ ਲੋਧੀ ਤੋਂ 10 ਕੋਹ ਲੈਣਦੇ ਵਾਲੇ ਪਾਸੇ ਕਪੜਾ ਨਗਰ ਆਉਣਾ ਹੈ ਪੱਠੇਵਿੰਡ ਬੁਰ ਉੱਥੇ ਆਪਣਾ 베ਦੀ ਭਾਈ ਜਾਰਾ ਵਸਦੇ ਆ ਤਾਂ ਉਹਨਾਂ ਦਾ ਹਾਲ ਚਾਲ ਪੁੱਛ ਜਾਣਾ ਕਿ ਕੀ ਹਾਲ ਹੈ ਕਿਉਂਕਿ ਕਾਫੀ ਸਮਾਂ ਹੋ ਗਿਆ ਪਉ ਉੱਥੇ ਗਏ ਨਹੀਂ ਤਾਂ ਸੱਤ ਬਾਈਨ ਕਹਿ ਕੇ ਸ਼੍ਰੀ ਗੁਰਨਾਗਦੇਵ ਜੀ ਆਪਦੇ ਪ੍ਰਾਰਥਨ ਦੇ ਲਈ ਜਿਹੜੇ ਭਾਈ ਬਾਲਾ ਦੇ ਮਰਦਾਨਾ ਸੀ ਨਾਲ ਲੈ ਕੇ ਸਰਦਾਰਪਨ ਬੁਰ ਲੋਧੀ ਨੂੰ ਤਿਆਰੀ ਕੀਤੀ ਜਦੋਂ ਪੱਠੇਵਿੰਡ ਬੁਰ ਦੇ ਨੇੜੇ ਪਹੁੰਚੇ ਤਾਂ ਘੜ ਘੜ ਕੇ ਜਾਣ ਹਰਿ ਸ੍ਰੀ ਗੁਰਨਾਗ ਦੇਵ ਜੀ ਕਹਿਣ ਲੱਗੇ ਭਾਈ ਬਾਲਾ ਤੇ ਮਰਦਾਨਾ ਅੱਗੇ ਕਰਤਾਰ ਕੀ ਦਾ ਪੰਥ ਕਿਸ ਪਾਸੇ ਵਾ ਲੈ ਜਾਵੇ ਆਪਾਂ ਪਹਿਲਾਂ ਦਾ ਕਿਆ ਹੋਇਆ ਭਾਈ ਪਹਿਲਾਂ ਹੀ ਪੂਰਾ ਕਰ ਚੱਲ ਗਏ ਤੇ ਸਾਰੇ ਬੇਲੀਆਂ ਦਾ ਹਾਲ ਚਾਲ ਪੁੱਛ ਗਏ ਇੱਥੋਂ ਆਪਾਂ ਅੱਗੇ ਚਲੇ ਜਾਵਾਂਗੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਉ ਦੇ ਪਿਤਾ ਪੁਰਖੀ ਨਗਰ ਵਿੱਚ ਆਣ ਕੇ ਪੱਠੇ ਵੇਣ ਬਰੋ ਜਾਣਗੇ ਬੈਠ ਗਏ ਜਦੋਂ ਬੇਲੀਆਂ ਨੂੰ ਪ੍ਰਧਾਨ ਲੱਗਾ ਆ ਕੇ ਕਾਹੂਆ ਪੁੱਤਰ ਨਾਨਕ ਆਇਆ ਹੈ ਕੋ ਸਰਬਾਬ ਦੀ ਜਾਇਦਾਦ ਸੰਭਾਲਣਾ ਆਇਆ ਹੋਵੇ ਪਰ ਆਪਾਂ ਇਥੇ ਨੂੰ ਬੈਠਣ ਨੇ ਦੇਣਾ ਹੁਣੇ ਇਥੋਂ ਕੱਢ ਦੇਣਾ ਹੈ ਇਹ ਵਿਚਾਰ ਕਰਕੇ ਆਨ ਬੇਦੀਆਂ ਨੇ ਜਬੇ ਨਿਹਾਰੇ ਕਰਤ ਕੋ ਰਕਤ ਨੂੰ ਬਾਗੋ ਚਾਰੇ ਬੇਦੀਆਂ ਨੇ ਆਉਂਦਿਆਂ ਹੀ ਮਹਾਰਾਜ ਦੇ ਨਾਲ ਝਗੜਾ ਆਰੰਭ ਕਰ ਦਿੱਤਾ ਬੜੇ ਕੌੜੇ ਬਜਨ ਕੀਤੇ ਗੁਰਨਾਗ ਦੇਵ ਜੀ ਨੂੰ ਕਹਾ ਬੇਦੀਆਂ ਨੂੰ ਬੰਦ ਚ ਲੈ ਜਾਣਾ ਲੇਖ ਫਖੀਰੀ ਕਹਾ ਚਲਾਣਾ ਕਹਿੰਦੇ ਨਾਨਕਾ ਤੂੰ ਸਾਡੇ ਕੋਲੇ ਜਨਮ ਲੈ ਕੇ ਸਾਡੇ ਕੋਲ ਨੂੰ ਨਾਜ ਲਾਈ ਆਂ ਅਖੀਰੀ ਵੇਚ ਪਾ ਕੇ ਤੂੰ ਇੱਕ ਰਾਹ ਜਵਾ ਦਿੱਤਾ ਏ ਪਰ ਹਾਂ ਮਛਰੀਕ ਤੂੰ ਬਸੜਣਾ ਦਾ ਹੈ ਜਾਓ ਅਬੇ ਨੈ ਪਗੜੇ ਉਠਾ ਹੈ ਕਹਿੰਦੇ ਜਾ ਤੋਟ ਕੇ ਅੱਗੇ ਜਲੇ ਜਾਓ ਨਹੀਂ ਤਾਂ ਤੁਹਾਨੂੰ ਇੱਥੋਂ ਫੜ ਕੇ ਬਾਹਰ ਕੱਢ ਦਿੱਤਾ ਜਾਵੇਗਾ ਜੂ ਦੇ ਵਿੱਚੋਂ ਕਹੋ ਗੁਰੂ ਹਮワਸ ਨਾ ਕਰੇ ਗੁਰਨਾਗਦੇਵ ਜੀ ਕਹਿੰਦੇ ਬੇਦੀ ਪੁਰਸੋ ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ ਕੋ ਦਿਨ ਬਸੇ ਆਨਤਲ ਬਰੇ ਕਹਿੰਦੇ ਜਿਹੜਾ ਕੁਝ ਦਿਨ ਇੱਥੇ ਰਹਿਣਾ ਹੈ ਤਾਂ ਇਥੋਂ ਸਾਰੇ ਬੇਦੀਆਂ ਦਾ ਹਾਲਚਲ ਪੁੱਛ ਕੇ ਅੱਗੇ ਚਲੇ ਜਾਣਾ ਹੈ ਜਦੋਂ ਕੁਝ ਦਿਨ ਦੀ ਗੱਲ ਕੀਤੀ ਕਿ ਨਾ ਹੀ ਸੰਗ ਨਾਲ ਸੰਗ ਸ਼ਰੀਕੀ ਤਜੀ ਲਾਲਚਾ ਨਾ ਹੀ ਕਿੰਨੀ ਕੀ ਕਹਿੰਦੇ ਨਾ ਸਾਡਾ ਕਿਸੇ ਨਾਲ ਕੋਈ ਇਥੇ ਸੰਗ ਹੈ ਨਾ ਕੋਈ ਸਾਡਾ ਕਿਸੇ ਨਾਲ ਸ਼ਰੀਕਾ ਅਸੀਂ ਤਾਂ ਕੁਝ ਦਿਨ ਇਥੇ ਰਹਿਣਾ ਹੈ ਇਥੋਂ ਅੱਗੇ ਚਲੇ ਜਾਣਾ ਹੈ ਜਦੋਂ 2-4 ਦਿਨ ਦੀ ਗੱਲ ਕੀਤੀ ਬੇਦੀ ਬੜੇ ਕਰੋਧਮਾਨ ਹੋਏ ਸੁਣ ਬੇਦੀਆਂ ਨੇ ਕੋਪ ਕਰ ਕਹੋ ਦੇਉਤਵ ਦਾਵ ਸਮਨ ਹਮ ਲਾਇਓ ਕਹਿੰਦੇ ਨਾਲ ਕਾਹ ਦਾ ਪੀ ਤੇਰੇ ਜਾਣਦੇ ਜੇਦੋ 2 4 ਦੇ ਥੇ ਰਹਿ ਗਿਆ ਤੇ ਮਿਲ ਪਲਾਈਂ ਲਹੇਗੇ ਕੋਈ ਕਹਿੰਦੇ ਤੂੰ ਦਾ ਕਿੰਨੇ ਬੇਦੀ ਆਪਦੇ ਨਾਲ ਇਕੱਠੇ ਕਰ ਲਵੇਗਾ ਬਣੇ ਸਹੈਗ ਤਮ ਤਮ ਇਹ ਕਹਿੰਦੇ ਤੂੰ ਦਾ ਕਿੰਨੇ ਬੇਦੀ ਇਕੱਠੇ ਝਗੜਾ ਕੇ ਜਗੜਾ ਮਾਰ ਕੇ ਬਣ ਜਾਵੇਗਾ ਆਪ ਦਾ ਇੱਥੇ ਪਖੰਡਰ ਦੇਗਾ ਜਾਂ ਤੇ ਅਬੇ ਉਠਾਵਨ ਕਰੇ ਪਾਵਾ ਬੱਚ ਪਰ ਨਾ ਭਰੋਸਾ ਦਰੇ ਕਹਿੰਦੇ ਜਾਂ ਥੋੜਕੇ ਹੁਣੇ ਅੱਗਿਆ ਜਲਿਆ ਜਾ ਸਾਨੂੰ ਤੇਰੇ ਬੇਨਾਂ ਤੇ ਕੋਈ ਭਰੋਸਾ ਨਹੀਂ ਹੈ ਉੱਠੋ ਜਾਓ ਸੁਣਵਾ ਕਹ ਮਾਰੇ ਨਦ ਭੁੱਜ ਗਏਗੇ ਤੁਰੰਦੋ ਠਾਰੇ ਕਹਿੰਦੇ ਜੇ ਨਾਇਦਾ ਉੱਠੇਗਾ ਨਾ ਜਿੱਦਾਂ ਸ਼ਰੀਕਾਂ ਸ਼ਰੀਕ ਕਹਦੇ ਇਦਾਂ ਕੱਢਿਆ ਜਾਵੇਗਾ ਤੈਨੂੰ ਸਾਮਾ ਤੇ ਕਿਥੇ ਦੀਵਾ ਨਹੀਂ ਬਾਲਣ ਦੇਵਾਂਗੇ ਜਦੋਂ ਇਹ ਗੱਲ ਬੇਦੀਆਂ ਦੀ ਗੁਰਨਾ ਦੇ ਉਹਨੇ ਸੁਣੀ ਤਾਂ ਸਬੋਧਨ ਕਰਕੇ ਗਿਆ ਬੇਦੀ ਪੁਰਸੋ ਅਸੀਂ ਤੁਹਾਨੂੰ ਮਰਨ ਵਾਸਤੇ ਆਏ ਸੀ ਪਰ ਤੁਸੀਂ ਸਾਡੇ ਨਾਲ ਇਲਕਾ ਵਾਸਤੇ ਆਏ ਹੋ ਸਾਨੂੰ ਇਹ ਦੱਸੋ ਕਿ ਜਦਾ ਪੱਠੇ ਪਿੰਡ ਪਿੰਡ ਆਏ ਇਹ ਤੁਹਾਡੀ ਕੋਈ ਪੱਕੀ ਵਿਰਾਸਤ ਹੈ ਕਹਿੰਦੇ ਹਾਂ ਜੀ ਇੱਥੋਂ ਦੇ ਰਹਿਣ ਵਾਲੇ ਅਸੀਂ ਹਾਂ ਤੁਸੀਂ ਤੇ ਬੜੇ ਚਰਦੋਂ ਇੱਥੋਂ ਗਏ ਜੋ ਇਹ ਸਾਡੀ ਪੱਕੀ ਵਿਰਾਸਤ ਹੈ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਹਮਰਾ ਦੀਵਾ ਦਾ ਸਦਾ ਰਹਾਏ ਤੁਮਰਾ ਸਦੰਗ ਸਾਰ ਮਿਲ ਜਾਏ ਔਰ ਉਜਰੇ ਕੇ ਤੇ ਖੋਜ ਨਾ ਪਾਵੇ ਕਹਿੰਦੇ ਸਮਾਂ ਆਵੇਗਾ ਸਾਡੀ ਜੋਤ ਇਸ ਸੱਚ ਦੀ ਸਦਾ ਜਗੇਗੀ ਤੁਹਾਡਾ ਪਿੰਡ ਮਿੱਟੀ ਕੱਡੇ ਵਿੱਚ ਮਿਲ ਜਾਵੇਗਾ ਤੁਸੀਂ ਕਿਤੇ ਦੂਰ ਜਾ ਕੇ ਵੱਸੋਗੇ ਇਹ ਬੰਨ੍ਹ ਗਰਗੇ ਸਲਤਨਪੁਰ ਲੋਧੀ ਨੂੰ ਚਲੇ ਗਏ ਮਰਦਾਨਾ ਕਹਿਣ ਲਗਾ ਮਹਾਰਾਜ ਪਿਤਾ ਨੇ ਤੇ ਆਪਾਂ ਨੂੰ ਹਾਕ ਜਲ ਜਾਣ ਵਾਸਤੇ ਭੇਜਿਆ ਸੀ ਤੁਸੀਂ ਨਗਰ ਨੂੰ ਉਜਾੜਾ ਪਾ ਦਤਾ ਕਹਿੰਦਾ ਮਰਦਾਨਿਆਂ ਨਗਰ ਜਾੜਿਆ ਨਹੀਂ ਹੈ ਇਹ ਨਗਰ ਆਪਸੇ ਵਿੱਚ ਜਾਮੇ ਵੀ ਜਾਣਗੇ ਵਸਾਵਾਂਗੇ ਅਦੇ ਇਹ ਜਿੱਥੇ ਆਪਣੀ ਕੋਲ ਜਾਵੇਗੀ ਆਪਣੀ ਕੋਲ ਉੱਥੇ ਆਵੇਗੀ ਫੁੱਲੇਗੀ ਇਹਨੂੰ ਚਾਰ ਚੰਨ ਲੱਗਣਗੇ ਇੰਨਾ ਬੰਨ੍ਹ ਗਰਗੇ ਸਲਤਨਪੁਰ ਲੋਧੀ ਨੂੰ ਚਲੇ ਗਏ ਇਹ ਤੋਂ ਬਾਅਦ 베ਦਿਆਂ ਦੇ ਵਿੱਚ ਇੰਨੀ ਏੜਖਾ ਵਧ ਗਈ ਕਿਉਂਕਿ ਮਹਾਰਾਜ ਦਾ ਵਜਨ ਹੋਇਆ ਸੀ ਲੜ ਲੜ ਭਾਜੇ ਪੁਰ ਕੋ ਸੋਰਾ ਸਾਰੇ 베ਦੇ ਹੁਣ ਲੜ ਲਗੇ ਪੈਨ ਨੂੰ ਛੱਡ ਕੇ ਕਿਦੇ ਦੂਰ ਜਾ ਵਰਸੇ ਪਰ ਉਹ ਦੇਹ ਤੱਗ ਗਈ ਠੌਰਾਏ ਕੋਗ ਉਹਦਾ ਨਗਰ ਸਾਰਾ ਥੇ ਹੋ ਗਿਆ ਸੇਵੇ ਜਾਮੇ ਦਿਗਰ ਸਾਰੇ 베ਦੀ ਜਾ ਚੁਕੇ ਸਨ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨਗਰ ਚੋਲਾ ਸਾਹਿਬ ਨੂੰ ਉਤਾਰ ਦੇ ਵੇ ਗੋੰਦਵਾਲ ਸਾਹਿਬ ਨੂੰ ਜਾ ਰਹੇ ਸਨ ਜਦੋਂ ਤਿੰਨਾਂ ਕੋਹਾਂ ਦੇ ਉੱਪਰ ਗੁਰੂ ਹਰਗੋਬਿੰਦ ਸਿੰਘ ਜੀ ਆਏ ਕਿ ਤਿੰਨ ਕੋਹ ਜਦ ਸਤਗੁਰੂ ਗਏ ਚੋਲੇ ਸਾਹਿਬ ਦੇ ਤਿੰਨਾਂ ਕੋਹਾਂ ਦੇ ਉੱਪਰ ਆਏ ਇਹ ਗਜਥਾਨ ਬਲੋਗ ਦੇ ਬੜੀ ਸੁਹਾਵਣੀ ਜਗ੍ਹਾ ਦੇਖੀ ਗੁਰੂ ਹਰਗੋਬਿੰਦ ਸਾਹਿਬ ਨੇ ਜਿੱਥੇ ਆਏਗਾ ਗੋਦਵਾਰ ਓੜੀ ਸਾਹਿਬ ਬਣਿਆ ਹੈ ਉੱਥੇ ਬਾਬੇ ਬਕਾਲੇ ਸਾਹਿਬ ਵਾਲੇ ਸੰਤ ਸੇਵਾ ਕਰਵਾ ਰਹੇ ਅਦੇ ਉੱਥੇ ਆਣ ਕੇ ਮਹਾਰਾਜ ਸਾਹਿਬ ਨੇ ਉੱਪਰ ਤਰੰਗਮ ਮੰਨਣ ਥਾਨੀ ਕੋੜੇ ਦੋ ਤਰੇ ਜੋੜਾ ਉਤਾਰਿਆ ਤੇ ਇੱਥੇ ਨੂੰ ਨਮਸਕਾਰ ਕੀਤੀ ਬੈਠੇ ਕਿਤੇ ਕਾਲਗੁਣ ਖਾਨੇ ਕਿੰਨਾ ਸਮਾਂ ਉੱਥੇ ਮਾਰ ਕੇ ਬੰਦ ਕਰਕੇ ਬੈਠੇ ਰਹੇ ਤੇ ਥਲ ਜਾਂ ਬੈਸੇ ਗੁਰੂ ਸਭ ਉਹ ਸੰਸੇਠਾਨ ਕਿ ਸਾਰੀ ਸੰਗਤ ਸੰਸੇਠੇ ਵਿੱਚ ਪੈ ਗਈ ਕਿ ਇਹ ਕਿਹੜੀ ਜਗ੍ਹਾ ਹੈ ਜਿੱਦ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਨਾਮਜ਼ਕਾਰ ਕੀਤੀ ਹੈ ਸਾਨੂੰ ਦੱਸਿਆ ਨਹੀਂ ਕਿ ਜਗ੍ਹਾ ਕਿਹੜੀ ਹੈ ਉਹਦੇ ਕਰ ਬੰਦਨ ਕੋਰਾ ਵਰ ਬੈਸੇ ਕਿਸ ਕੋ ਤਲ ਹੋਏ ਹੋਏ ਕਿਵੇਂ ਸਾਨੂੰ ਇਹ ਨਹੀਂ ਦੱਸਿਆ ਕਿ ਜਗ੍ਹਾ ਇਹ ਕਿਹੜੀ ਆ ਤੇ ਥਲ ਜਾਂ ਬੈਸੇ ਗੁਰੂ ਸਭ ਉਹ ਸੰਸੇਠਾਨ ਕਰ ਜੋਰ ਬੁਝਤ ਪਏ ਤਾਂ ਨੇ ਜਾਣਾ ਛੋੜ ਕੇ ਪੁੱਛਿਆ ਮਹਾਰਾਜ ਸਾਨੂੰ ਦੱਸੋਗੇ ਕਿਹੜੀ ਜਗ੍ਹਾ ਏ ਜਿੰਨੂੰ ਆਪਨੇ ਨਮਸਕਾਰ ਕੀਤੇ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ ਬੜੇ ਮੁਸਕਰਾਏ ਕਹਿਣ ਲੱਗੇ ਭਾਈ ਅਸੀਂ ਤੇਨੂੰ ਨਮਸਕਾਰ ਨਹੀਂ ਕੀਤੇ ਗੁਰਨਾਗ ਦੇਵ ਦੇ ਜਗਦੀ ਹੋਈ ਜੋਧ ਨੂੰ ਨਮਸਕਾਰ ਕੀਤੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਢੇ 350 ਕਦਮ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੰਗੇ ਪੈਰੀ ਚੱਲ ਕੇ ਪਰਿਵਾਰ ਸਮੇਤ ਸੰਗਤ ਸਮੇਤ ਇੱਥੇ ਉੱਪਰ ਆਏ ਆਣ ਗੜਗੇ ਛੋੜੀ ਜਗਰ ਬਣਾ ਕੇ ਕਹਿੰਦੇ ਹੋਣੇ ਨਗਰ ਵਧੇ ਫੁੱਲੇਗਾ ਇਹਨੂੰ ਚਾਰ ਚੰਨ ਲੱਗਣਗੇ ਬੈਗ ਸਾਈਡ ਦੇ ਖੂਹ ਜਿਹੜਾ ਬਾਬੇ ਮਹਿਤੇ ਕਾ ਦੀ ਜਨਮ ਦੀ ਹੋਈ ਉਹ ਜਬਾਬੇ ਸਿਵਰਾ ਨੇ ਹਲਵਾਇਆ ਸੀ ਕਹਿੰਦੇ ਸਮਾ ਪਾ ਗਏ ਇੱਥੇ ਬੋਲੀ ਦਿਹਾਰ ਹੋਵੇਗੀ ਨਕੀਆਂ ਮੋਡੀਆਂ ਬਿਮਾਰੀਆਂ ਗਏ ਜਗਰ ਲਗੀਆਂ ਇੱਥੇ ਕੋੜੇ ਵੀ ਰਾਜੀ ਹੋਣਗੇ ਇਹ ਬਰਦਾਨ ਦੇ ਕੇ ਨਗਰ ਨੂੰ ਫੁਲਦਾ ਵਰ ਦੇ ਕਰਕੇ ਕਹਿੰਦੇ ਪਹਿਲਾ ਨਾਮ ਇਹਦਾ ਪੱਠੇਂ ਬੋਰੇ ਮੌਜੂਦਾ ਨਾਮ ਗੁਰਦੁਆਰਾ ਡੇਰਾ ਸਾਹਿਬ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਨਾਲ ਮਸ਼ਹੂਰ ਹੋਇਆ ਕਿਉਂਕਿ ਗੁਰਨਾਗ ਦੇਵ ਜੀ ਡੇਰਾ ਕਰਕੇ ਬੈਠੇ ਗੁਰੂ ਹਰਗੋਬਿੰਦ ਸਾਹਿਬ ਜੀ ਡੇਰਾ ਕਰਕੇ ਬੈਠੇ ਤੇ ਡੇਰਾ ਸਾਹਿਬ ਮਸ਼ਹੂਰ ਹੋਇਆ ਇੱਥੇ ਸਭ ਤੋਂ ਪਹਿਲਾ ਕਾਰਜ ਜਵਾ ਟੱਪ ਸਰੋਵਰ ਦੇ ਵਿੱਚ ਬਾਬਾ ਗੁਲਮੁਖ ਸਿੰਘ ਜੀ ਪਟਿਆਰੇ ਵਾਲੇ ਬਾਬਾ ਸਾਧੂ ਸਿੰਘ ਜੀ ਬਾਬਾ ਚੰਡਾ ਸਿੰਘ ਨੇ ਟੱਪ ਲਾ ਕਰਕੇ ਇੱਥੋਂ ਹੀ ਕਾਰ ਸੇਵਾ ਦੀ ਆਰੰਭਤਾ ਕੀਤੀ ਇੱਥੋਂ ਹੀ ਸਿੱਖੀ ਪਰਪੂਲਤ ਹੋਈ ਇਹ ਦੁਨੀਆ ਦੇ ਸਭ ਤੋਂ ਪਹਿਲਾ ਇਤਿਹਾਸਿਕ ਤੇ ਪ੍ਰਾਚਨ ਨਗਰ ਗੁਰਦੁਆਰਾ ਡੇਰਾ ਸਾਹਿਬ ਦਾ ਅਸਥਾਨ ਹੈ ਇਹ ਚੋਲਾ ਸੈ ਉਦੋਂ 10 ਕਿਲੋਮੀਟਰ ਦੂਰੀ ਤੇ ਗੋਨਵਾਲ ਸ਼ਹਿਰ ਦੇ ਰੋਡ ਤੇ ਫਰਿਆਵਾਤੋਂ ਗੋਨਵਾਲ ਸ਼ਹਿਰ ਤੋਂ 10 ਕਿਲੋਮੀਟਰ ਪਾਰ ਦੀ ਬਾਹਰ ਦੇ ਨਸਿਹਰਿਆਂ ਪਾਵ ਜਿਹੜਾ ਨਸਿਹਰਾ ਇਹ ਨਸਿਹਰੇ ਤੋਂ 10 ਕਿਲੋਮੀਟਰ ਚੜ੍ਹਦੇ ਪਾਸੇ ਤਕੋਂ ਦੇ ਵਿੱਚ ਇੱਕ ਗੁਰਦੁਆਰਾ ਵੱਸਿਆ ਹੈ ਇੱਥੇ ਹੁਣ ਬਹੁਤ ਜ਼ਿਆਦਾ ਹਰ ਐਦਵਾਰ ਜੋ ਪਹਿਲੇ ਦਾ ਨਾਮ ਚੱਲਦਾ ਹੈ ਬੜੀ ਸੰਗਤ ਇਕੱਠੀ ਹੁੰਦੀ ਹੈ ਉਹ ਆਲਗੇ ਮੇਲੇ ਦੇ ਰੂਪ ਵਿੱਚ ਸੰਗਤਾਂ ਤੇ ਹੁੰਦੀ ਹੈ ਆਪਣੀਆਂ ਮਨੋ ਕਾਮਨਾਵਾਂ ਪੂਰੀਆਂ ਕਰਕੇ ਜਾਂਦੇ ਆ ਇੱਥੇ ਬਾਬੇ ਗੁਰਮੁਖਸੋਂ ਦਾ ਲੈ ਕੇ ਅਨੇਕਾਂ ਹੀ ਸੰਤਾਂ ਦੀ ਚਰਨ ਸੂਪਰਾਵਤ ਹੋਈ ਹੈ ਮੌਜੂਦਾ ਸਮੇਂ ਵਿੱਚ ਬਾਬਾ ਲਖਾ ਸਿੰਘ ਜੀ ਕੋਟੇ ਵਾਲੇ ਜੋ ਮਾਹਪੁਰ શ્રીਮਾਨ ਚੰਦ ਬਾਬਾ ਤਾਰਾ ਸਿੰਘ ਛੜਿਆਲੀ ਵਾਲੇ ਤੋਂ ਬਸਥਾਏ ਹੋਏ શ્રીਮਾਨ ਚੰਦ ਬਾਬਾ ਲਖਾ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਮੁਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਕਾਰਕਮਨਾਂ ਦਾ ਸੇਵਾ ਕਰਵਾ ਰਹੇ ਇਥੋਂ ਦੀ ਪ੍ਰਬੰਧਕ ਕਮੇਟੀ ਭਾਈ ਗੁਰਿੰਦਰ ਸਿੰਘ ਜੀ ਟੋਨੀ ਪ੍ਰਧਾਨ ਭਾਈ ਅਵਤਾਰ ਸਿੰਘ ਜੀ ਜਮਹਰਾ ਐ ਮੀਤ ਪ੍ਰਧਾਨ ਭਾਈ ਜੱਸਾ ਸਿੰਘ ਜੀ ਸਰਪੰਚ ਪਿੰਡ ਲਾਵਰਪੁਰ ਤੋਂ ਮੈਂਬਰ ਸਹਿਬਾਨ ਬਾਬਾ ਪਿਆਰਾ ਸਿੰਘ ਜੀ ਲੋਹਾਰ ਮੈਂਬਰ ਸਹਿਬਾਨ ਸੂਰਦਾ ਸਿੰਘ ਜੀ ਸਵਰਗਵਾਸੀ ਦਾ ਸੂਰਦਾ ਸਿੰਘ ਜੀ ਪਿੰਡ ਪੇਲੋ ਕੇ ਇਹ ਪ੍ਰਬੰਧ ਕਮੇਟੀ ਨਿਸਕਾਮ ਕਮੇਟੀ ਆ ਮਹਾਪੁਰਸਾਂ ਨਾਲ ਸੰਜੋਗ ਦੇ ਕਰਕੇ ਚੰਗੇ ਸੇਵਾ ਵਿਧੀ ਸਾਹਿਬ ਬਾਗੇ ਬੜੇ ਤਨਮਨ ਦੇ ਤਾਣ ਦੇ ਨਾਲ ਮਹਾਪੁਰਸਾਂ ਸੇਵਾ ਕਰਵਾ ਰਹੇ ਆ ਤੁਹਾਡੇ ਧੰਨਵਾਦ ਪ੍ਰਵਾਹਾਂ ਦਾ ਬਹੁਤ-ਬਹੁਤ ਧੰਨਵਾਦ ਜੀ ਐਨੂੰ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਬਸ ਫਾਲ ਸੀ ਬਾਬਾ ਜੀ ਜਿੱਤਾਂ ਤੁਸੀਂ ਦੱਸਿਆ ਵੀ ਇੱਥੋਂ ਮਹਿਤਾ ਕਾਲੂ ਜੀ ਜਦੋਂ ਉੱਥੇ ਚੱਲ ਜਾਂਦੇ ਹਨਾ ਤੇ ਉਹ ਮਤਲਬ ਬਾਬਾ ਜੀ ਕਹਿੰਦੇ ਵੀ ਪਟਵਾਰੀ ਦਾ ਇਹਨਾਂ ਕੋਲ ਪਟਵਾਰੀ ਦੀ ਨੌਕਰੀ ਕਰਦੇ ਗਿਆ ਨਾ ਰਾਏ ਬਲਾਰ ਦੇ ਪ੍ਰੇਮ ਕਰਕੇ ਹਾਂ ਜਦੋਂ ਪਟਵਾਰੀ ਸੀਗੇ ਇੱਥੇ ਵੀ ਪਟਵਾਰੀ ਸੀ ਇੱਥੇ ਹੀ ਉਹਦਾ ਦੇਖ ਕੇ ਪਿੰਡ ਦੀ ਇਹੋ ਹੀ ਕਰਦੇ ਆ ਜਮਰ ਦਾ ਪਿੰਡ ਉਹਦਾ ਵਾ ਇਸ ਪਿੰਡ ਦੇ ਵੀ ਪਟਵਾਰੀ ਸੀ ਪਹਿਲਾਂ ਹਾਂ ਇੱਥੇ ਜਿਹੜਾ ਜਮਰ ਦਾ ਪਿੰਡ ਆ ਨਾ ਔਰ ਰਾਏ ਭੋਇ ਉਹ ਤੇ ਪੜਵਾਰੀ ਸੀ ਗਾਂਹੇ ਪਹੁੰਦੇ ਵੀ ਸਾਰੇ ਇਲਾਕੇ ਦੇ ਪੜਵਾਰੀ ਸੀਗੇ ਉਹ ਪੰਕਤੀਆਂ ਬੋਲੀਆਂ ਸ਼ਲੋਕਾਂ ਦੀਆਂ ਵਿੱਚ ਉਹ ਜਿਹੜੀਆਂ ਪੰਕਤੀਆਂ ਉਹ ਕਿਹੜੇ ਗ੍ਰੰਥ ਚ ਦਰਜ ਨੇ ਇਹ ਸੂਰਜ ਬਰਗਾ ਜੀ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀ ਅੱਛਾ ਅੱਛਾ ਉਹਨਾਂ ਦੇ 292 ਅੰਕ ਤੇ ਇਹ ਇਤਿਹਾਸ ਅੰਕ ਤੇ ਹਾਂ ਤੇ ਹੁਣ ਇੱਥੇ ਐਤਵਾਰ ਤੇ ਐਤਵਾਰ ਸੰਗਤ ਇਕੱਠੀ ਹੁੰਦੀ ਬਹੁਤ ਜ਼ਿਆਦਾ ਆ ਕੇ ਦੇਖਿਓ ਕਿਦੇ ਬਹੁਤ ਜਿਆਦੀ ਸੰਗਤ ਇਕੱਠੀ ਹੁੰਦੀ ਇੱਥੇ ਦਾ ਸਾਰੇ ਦਰਬਾਰ ਦਾ ਸਨਾਨ ਕਰਾਈ ਦਾ ਸਰੋਵਰ ਦਾ ਕੋਈ ਪ੍ਰਾਣੀਆਂ ਚੀਜ਼ਾਂ ਉਸ ਤੋਂ ਵੱਧੀਆਂ ਹੈਗੀਆਂ ਮੌਜੂਦ ਹੈਗੀਆਂ ਜੀ ਖੂਹ ਸਾਹਿਬ ਇੱਕ ਖੂਹ ਆ ਇੱਕ ਸਰੋਵਰ ਸਾਹਿਬ ਤੋਂ ਪਹਿਲਾਂ ਡੱਬ ਲੱਗਾ ਇੱਥੋਂ ਹੀ ਸਾਰੇ ਸੰਤਾਂ ਨੂੰ ਜਹਿਦਾਰੀਆਂ ਮਿਲੀਆਂ ਜੀ ਬਾਬੇ ਖੜਕ ਸਿੰਘ ਨੇ ਇੱਥੇ ਸੇਵਾ ਕੀਤੀ ਉਹ 10 ਨੰਬਰ ਦਾ ਬਦਮਾਸ਼ ਸੀ ਜੀ ਉਹ ਵੀ ਇੱਥੇ ਸੇਵਾ ਕੇ ਜਹਿਦਾਰੀ ਲਾਗੇ ਉਹਨੇ ਸੇਵਾ ਕੀਤੀ ਜੀ ਜੀ ਇੱਥੇ ਹੀ ਬਾਬਾ ਦਵਾਂ ਸਿੰਘ ਜੀ ਖਜਾਨ ਸਿੰਘ ਜੀ ਹਮ ਕੋਟੇ ਜਦੋਂ ਗਏ ਉੱਥੇ ਦੱਬੇ ਜੋ ਕੋਟਾ ਘਰ ਕੋਇਆ ਉਹਨਾਂ ਦੇ ਮਾਲ ਨੇ ਇੱਥੇ ਜਾਣਗੇ ਆਨੰਦਵਾਂ ਬਾਦਖ ਜਾਣ ਜੋ ਦੀਵਾਨ ਤੋਂ ਨੂੰ ਬਾਦੇ ਗੁਰਮੁਖੀ ਆਖਿਆ ਗਿਆ ਕਿ ਮਹਾਰਾ ਜੀਹਾਂ ਨੇ ਤੁਹਾਡੇ ਪੁੱਤ ਬਣੇ ਜੀ ਉਹਨਾਂ ਫਿਰ ਚੰਗੇ ਬਣੇ ਨਿਕਲੇ ਤੇ ਫਿਰ ਇੱਥੇ ਹੀ ਸੇਵਾ ਕੀਤੀ ਜੀ ਜੀ ਬਾਬਾ ਜੀਵਨ ਸਿੰਘ ਜੀ ਰਾਲ ਜਾਲ ਉਹਨਾਂ ਵੀ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਅਮਰ ਸਿੰਘ ਜੀ ਉਹਨਾਂ ਵੀ ਇੱਥੇ ਸੇਵਾ ਕੀਤੀ ਬਾਬੇ ਬਹਤਾ ਸਿੰਘ ਨੇ ਵੀ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਹਰਮਨ ਸਿੰਘ ਦਿੱਲੀ ਵਾਲਾ ਉਹਨਾਂ ਵੀ ਇੱਥੇ ਸੇਵਾ ਕੀਤੀ ਜਦੋਂ ਇਹ ਸੰਦਮਾ ਬੋਰਸਾ ਇੱਥੇ ਸਾਰੇ ਸੇਵਾ ਕਰਕੇ ਜ਼ਥੇਦਾਰੀਆਂ ਲੈ ਕੇ ਸਾਰੇ ਵੱਡੇ ਸੇਵਾ ਸ਼ੁਰੂ ਹੋਏ। ਬਹੁਤ ਬਹੁਤ ਧੰਨਵਾਦ। ਇਸ ਕਰਕੇ ਸੇਵਾ ਦਾ ਕੇਂਦਰ ਹੈ। ਸਿੱਖੀ ਦਾ ਦਰਵਾਜ਼ਾ। ਤੇ ਇਹ ਸਭ ਤੋਂ ਪਹਿਲਾ ਇਤਿਹਾਸਿਕ ਨਗਰ ਹੈ। ਬਹੁਤ ਬਹੁਤ ਧੰਨਵਾਦ ਜੀ। ਇਤਿਹਾਸ ਦੀ ਸਾਂਝ ਪਾਉਣ ਵਾਸਤੇ। ਸੋ ਸੰਗਤ ਜੀ ਇਹ ਸਨ ਸਾਡੇ ਜ਼ਥੇਦਾਰ ਸਾਹਿਬ ਜੋ ਇਸ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਤੇ ਅੱਜ ਦੀ ਵੀਡੀਓ ਅਸੀਂ ਤਾਨ ਗੁਰਦਾਰ ਸਾਹਿਬ ਜੀ ਦੇ ਪਿਤਾ ਉਰਖੀ ਪਿੰਡ ਤੋਂ ਅਸੀਂ ਦਿਖਾ ਰਹੇ ਹਾਂ। ਨੋਹਾਰ ਨਾ ਪਿੰਡ ਦਾ ਡੇਹਰਾ ਸਾਹਿਬ ਗੁਰਦੁਆਰਾ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਵਸਿਆ ਹੋਇਆ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਦਰਸ਼ਨ ਮੇਲੇ ਕਰਨ ਵਾਸਤੇ ਸੋ ਸਗੋਂ ਅਸੀਂ ਬੇਨਤੀ ਕਰਾਂਗੇ ਆਪਣੇ ਚੈਨਲ ਰਾਹੀਂ ਮਾਧਿਅਮ ਰਾਹੀਂ ਕਿ ਜਦੋਂ ਵੀ ਸ੍ਰੀ ਤਰਨਤਾਰਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਓ ਤੇ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਪੁੱਜੋ ਜਿੱਥੋਂ ਕੇ ਸਾਡਾ ਇਤਿਹਾਸਿਕ ਧਰਮ ਦਾ ਸ਼ੁਰੂ ਹੁੰਦਾ ਜਿੱਥੋਂ ਕੇ ਸਾਡੀ ਸਿੱਖੀ ਦਾ ਮੋਢ ਬੱਜਦਾ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇੱਥੇ ਆਏ ਹੋਰ ਵੀ ਸੰਤਾਂ ਬਾਪੁਰਖਾਂ ਦੇ ਚਰਨ ਇਸ ਸਥਾਨ ਤੇ ਪੈ ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੇਖਦੇ ਰਹੋ ਅਖੰਡ ਪਾਣੀ ਪੰਥਕ মিডিਆ ਵਾਹਿਗੁਰੂ ਜੈਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤ